ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਅੰਤ ਤੱਕ ਸੁਣਿਓ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ ਕਿ ਅਸਲ ਵਿੱਚ ਮਾਤਾ ਗੁਜਰ ਕੌਰ ਜੀ ਕਿਵੇਂ ਸ਼ਹੀਦ ਹੋਏ ਸੀ। ਕਿਉਂਕਿ ਮਾਤਾ ਗੁਜਰੀ ਜੀ ਦੇ ਸ਼ਹਾਦਤ ਨੂੰ ਲੈ ਕੇ ਬਹੁਤ ਸਾਰੇ ਵਿਚਾਰਾਂ ਦੇ ਵਿੱਚ ਭਿੰਨਤਾ ਹੈਗੀ ਹੈ ਜੀ। ਅੱਜ ਤੁਸੀਂ ਇਸ ਵੀਡੀਓ 'ਚ ਇਹ ਵੀ ਜਾਣੋਗੇ ਕਿ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਿਵੇਂ ਹੋਇਆ, ਕਿਹਨੇ ਕੀਤਾ, ਕਿਵੇਂ ਉਹਨਾਂ ਦੇ ਆਖਰੀ ਇਸ਼ਨਾਨ ਕਰਾਏ ਗਏ, ਕੌਣ-ਕੌਣ ਉਸ ਵੇਲੇ ਇਸ ਸੰਸਕਾਰ 'ਚ ਤੇ ਅੰਤਿਮ ਰਸਮਾਂ 'ਚ ਸ਼ਾਮਲ ਸੀ, ਤੇ ਅੱਜ ਗੁਰੂ ਪਿਤਾ ਜੀ ਦੇ ਲਾਲਾਂ ਦੇ ਤੇ ਮਾਂ ਗੁਜਰੀ ਜੀ ਦੇ ਅਸਥ ਕਿੱਥੇ ਨੇ, ਕਿਉਂਕਿ ਉਹ ਜਲ ਪ੍ਰਵਾਹ ਨਹੀਂ ਸਨ ਕੀਤੇ ਗਏ। ਸੋ ਸਾਰੀਆਂ ਗੱਲਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ 'ਚ ਮਿਲੇਗਾ। ਵੈਸੇ ਵੀ ਦਸੰਬਰ ਦਾ ਮਹੀਨਾ ਚੱਲ ਰਿਹਾ ਜੀ, ਛੋਟੇ Sahibzade ਤੇ ਮਾਤਾ ਗੁਜਰ ਕੌਰ ਦੇ ਜਿਹੜੇ ਸ਼ਹਾਦਤ ਦੇ ਦਿਨ ਉਹ ਸ਼ੁਰੂ ਹੋ ਚੁੱਕੇ ਨੇ। ਸੋ ਆਪਾਂ ਉਹਨਾਂ ਨੂੰ ਜਿੰਨਾ ਵੱਧ ਤੋਂ ਵੱਧ ਯਾਦ ਕਰੀਏ, ਇਹੀ ਆਪਣੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਕਿਤੇ ਇਹ ਨਾ ਹੋਵੇ ਕਿ ਆਪਾਂ ਨੂੰ ਖੁਦ ਨੂੰ sikh itihas ਦਾ ਪਤਾ ਨਾ ਹੋਵੇ, ਆਪਾਂ ਆਪਦੇ ਬੱਚਿਆਂ ਨੂੰ ਫਿਰ ਕੀ ਸਿਖਾਵਾਂਗੇ। ਕਿਤੇ ਸਾਡੇ ਬੱਚੇ ਕੇਵਲ ਨਵਾਂ ਸਾਲ ਤੇ ਕ੍ਰਿਸਮਸ ਮਨਾਉਣ ਜੋਗੇ ਹੀ ਨਾ ਰਹਿ ਜਾਣ। ਅਸੀਂ ਆਪਣੇ ਸ਼ਹੀਦਾਂ ਨੂੰ ਵੀ ਯਾਦ ਰੱਖਣਾ ਹੈ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰਦੇ ਹੋਏ ਅੱਜ ਦੀ ਇਹ ਸਾਰੀ ਦਾਸਤਾਨ, ਕੱਲੀ ਕੱਲੀ ਗੱਲ ਤੁਸੀਂ ਸੁਣੋਗੇ ਤੇ ਤੁਹਾਨੂੰ ਸੁਣ ਕੇ ਬਹੁਤ ਜ਼ਿਆਦਾ ਹੈਰਾਨੀ ਹੋਏਗੀ ਤੇ ਬਹੁਤ ਜ਼ਿਆਦਾ ਵੈਰਾਗਮਈ ਤੁਸੀਂ ਹੋ ਸਕਦੇ ਹੋ, ਕਿਉਂਕਿ ਵੀਡੀਓ ਬਹੁਤ ਹੀ ਜ਼ਿਆਦਾ ਭਾਵੁਕ ਕਰਨ ਵਾਲੀ ਹੈ ਜੀ। ਕਹਿੰਦੇ ਨੇ ਟੋਡਰਮੱਲ ਘਰ ਆਇਆ, ਉਹਨੂੰ ਕਿਸੇ ਨੇ ਦੱਸਿਆ ਵੀ Sahibzade ਗ੍ਰਿਫਤਾਰ ਨੇ, ਮਾਂ ਗੁਜਰੀ ਜੀ ਗ੍ਰਿਫਤਾਰ ਨੇ। ਉਹ ਵਾਹੋ ਦਾਹੀ ਉੱਥੋਂ ਦੌੜਿਆ ਕਿ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਜੋ ਮਰਜ਼ੀ ਲੱਗ ਜੇ, ਹਾਕਮ ਲਾਲਚੀ ਹੈ, ਮੈਂ ਉਹਨਾਂ ਨੂੰ ਛੁਡਾ ਲਿਆਵਾਂਗਾ। ਜਦੋਂ ਉਹ ਭੀੜ 'ਚ ਅਗਾਂਹ ਲੰਘਿਆ, ਦੇਖੇ ਦੋਨੇ Sahibzade ਖੂਨ ਨਾਲ ਲੱਥ-ਪੱਥ ਪਏ ਸੀ। ਇਤਿਹਾਸ ਕਹਿੰਦਾ ਕਿ ਉਹ ਮਾਤਾ ਗੁਜਰੀ ਜੀ ਕੋਲੇ ਗਿਆ। ਭਾਵੇਂ ਕਈ ਕਹਿ ਦਿੰਦੇ ਨੇ ਕਿ ਕੋਲ ਪਹਿਲਾਂ ਸਿਪਾਹੀ ਗਏ ਇਹ ਖਬਰਾਂ ਲੈ ਕੇ, ਪਰ ਟੋਡਰਮੱਲ ਗਿਆ ਜੀ ਮਾਤਾ ਜੀ ਨੂੰ ਇਹ ਗੱਲ ਦੱਸਣ। ਉਹਨੇ ਮਾਤਾ ਜੀ ਨੂੰ ਮੱਥਾ ਟੇਕਿਆ ਤੇ ਕਹਿੰਦਾ ਜੀ Sahibzade ਸ਼ਹੀਦ ਕਰ ਦਿੱਤੇ ਨੇ। ਇਤਿਹਾਸ ਕਹਿੰਦਾ ਵੀ ਮਾਤਾ ਜੀ ਨੇ ਇਹ ਸੁਣ ਕੇ ਪ੍ਰਾਣ ਤਿਆਗ ਦਿੱਤੇ, ਪਰ ਅਸਲ ਵਿੱਚ ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਕਿਉਂਕਿ ਮਾਤਾ ਗੁਜਰੀ ਜੀ ਦਾ ਕੋਈ ਕਸੂਰ ਨਹੀਂ ਸੀ, ਤਾਂ ਜ਼ਾਲਮ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਫਤਵਾ ਨਹੀਂ ਸੀ ਜਾਰੀ ਕਰ ਸਕਦੇ। ਬਿਰਧ ਸਰੀਰ ਸੀ ਮਾਤਾ ਜੀ ਦਾ, ਕਿਸੇ ਵੀ ਕੰਮ ਦੇ ਵਿੱਚ, ਸਿਆਸੀ ਦੇ ਵਿੱਚ ਕੋਈ ਵੀ ਹੱਥ ਨਹੀਂ ਸੀ। ਸੋ ਉਹਨਾਂ ਕੋਲੇ ਕੋਈ ਵਜ੍ਹਾ ਹੀ ਨਹੀਂ ਸੀ ਮਾਤਾ ਜੀ ਤੇ ਅੱਤਿਆਚਾਰ ਕਰਨ ਦੀ ਜਾਂ ਉਹਨਾਂ ਨੂੰ ਸ਼ਹੀਦ ਕਰਨ ਦੀ।
ਇਸ ਲਈ ਉਹਨਾਂ ਨੂੰ ਸ਼ਹੀਦ ਕਰਨ ਵਾਲੀ ਗੱਲ ਤੇ ਜ਼ਾਲਮਾਂ ਨੇ ਪਰਦਾ ਪਾ ਦਿੱਤਾ ਕਿ ਤੇ ਜਿਹੜੀਆਂ ਬਾਕੀ ਦੀਆਂ ਅਫਵਾਹਾਂ ਅਸੀਂ ਅੱਜ ਤੱਕ ਸੁਣਦੇ ਆ ਰਹੇ ਹਾਂ, ਉਹ ਫੈਲਾਤੀਆਂ ਜੀ। ਕੋਈ ਕਹਿੰਦਾ ਉਹਨਾਂ ਨੇ ਹੀਰਾ ਚੱਟ ਕੇ ਪ੍ਰਾਣ ਤਿਆਗ ਦਿੱਤੇ, ਕੋਈ ਕਹਿੰਦਾ ਉਹ ਸਵਾਸਾਂ ਦੇ ਅਭਿਆਸੀ ਸਨ ਤੇ ਉਹਨਾਂ ਨੇ ਆਪਣੇ ਸਵਾਸ ਤਿਆਗ ਦਿੱਤੇ। ਪਰ ਅਸਲ ਵਿੱਚ ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ ਸੀ ਠੰਡੇ ਬੁਰਜ ਦੇ ਵਿੱਚ। ਉੱਧਰ Sahibzade ਸ਼ਹੀਦ ਕੀਤੇ ਗਏ ਤੇ ਇੱਧਰ ਹਾਕਮ ਨੇ ਆਪਣੇ ਪਹਿਰੇਦਾਰਾਂ ਨੂੰ ਹੁਕਮ ਦੇ ਦਿੱਤੇ ਸੀ ਕਿ ਮਾਂ ਗੁਜਰੀ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਜਾਵੇ। ਉਹ ਨਹੀਂ ਸਨ ਚਾਹੁੰਦੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੀ ਸੋਭਾ ਹੋਵੇ ਜਾਂ ਉਹਨਾਂ ਨਾਲ ਕਿਸੇ ਵੀ ਪ੍ਰਕਾਰ ਦੀ ਹਮਦਰਦੀ ਜੁੜੇ ਕਿ ਇਹਨਾਂ ਨੇ ਆਪਣੇ ਧਰਮ ਉੱਤੋਂ ਆਪਣੇ ਸੀਸ ਤੱਕ ਵਾਰ ਦਿੱਤੇ, ਆਪਣੀਆਂ ਜਾਨਾਂ ਵਾਰ ਦਿੱਤੀਆਂ। ਪਰ ਅਸਲ ਵਿੱਚ ਆਪਾਂ ਨੂੰ ਵੀ ਇਹ ਫਰਜ਼ ਬਣਦਾ ਕਿ ਮਾਤਾ ਗੁਜਰੀ ਜੀ ਦੇ ਨਾਲ ਜੁੜੀਆਂ ਅਫਵਾਹਾਂ ਤੇ ਨਾ ਯਕੀਨ ਕਰਕੇ ਉਹਨਾਂ ਨੂੰ ਇੱਕ ਸ਼ਹੀਦ ਦੀ ਮਾਂ, ਸ਼ਹੀਦ ਦੀ ਦਾਦੀ ਤੇ ਸ਼ਹੀਦ ਦੀ ਪਤਨੀ ਦੇ ਨਾਲ ਨਾਲ ਸ਼ਹੀਦ ਹੀ ਕਰਾਰ ਦਿੱਤਾ ਜਾਵੇ, ਤਾਂ ਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਮਿਲ ਸਕਦੀ ਹੈ ਜੀ। ਹੁਣ ਜੀ ਸਾਹਿਬਜ਼ਾਦਿਆਂ ਦੇ ਸਰੀਰ ਪਏ ਨੇ ਹੰਸਲਾ ਨਦੀ ਦੇ ਕਿਨਾਰੇ। ਉਹਨਾਂ ਦੇ ਸਰੀਰ ਇਸ ਕਰਕੇ ਹੰਸਲਾ ਨਦੀ ਦੇ ਕਿਨਾਰੇ ਸੁੱਟ ਦਿੱਤੇ ਗਏ ਸੀ ਕਿ ਸਾਰੀ ਰਾਤ ਸਰੀਰ ਬਾਹਰ ਰਹਿਣਗੇ, ਲੋਕਾਂ ਨੂੰ ਪਤਾ ਲੱਗ ਜਾਏਗਾ ਤੇ ਇਹਨਾਂ ਨੂੰ ਕੋਈ ਨਾ ਕੋਈ ਜੰਗਲੀ ਜਾਨਵਰ ਜਾਂ ਆਦਮਖੋਰੇ ਜਿਹੜੇ ਪੰਛੀ ਹੁੰਦੇ ਆ, ਉਹ ਗੋਬਿੰਦ ਸਿੰਘ ਦੇ ਲਾਲਾਂ ਦੇ ਪੁੱਤਰਾਂ ਦੇ ਮਾਸ ਨੂੰ ਨੋਚ-ਨੋਚ ਕੇ ਖਾਣਗੇ। ਮਾਤਾ ਜੀ ਉੱਥੇ ਬੁਰਜ ਵਿੱਚ ਸ਼ਹੀਦ ਹੋ ਗਏ ਸੀ, ਸੋ ਉਹਨਾਂ ਦਾ ਸਰੀਰ ਬੁਰਜ ਦੇ ਵਿੱਚ ਪਿਆ ਤੇ ਸਾਹਿਬਜ਼ਾਦਿਆਂ ਦੇ ਸਰੀਰ ਵੱਖਰੇ ਪਏ ਨੇ। ਹੁਣ ਟੋਡਰਮੱਲ ਪਰੇਸ਼ਾਨ ਬਹੁਤ ਹੋ ਗਿਆ। ਉਹ ਮੋਤੀ ਰਾਮ ਮਹਿਰਾ ਜੀ ਨੂੰ ਮਿਲਿਆ, ਫਿਰ ਉਹ ਵਜ਼ੀਰ ਖਾਨ ਨੂੰ ਮਿਲਦਾ। ਹੁਣ ਕਈ ਵਾਰ ਇੱਕ ਸਵਾਲ ਉੱਠਦਾ ਹੈ ਸਿੱਖ ਸੰਗਤ ਦੇ ਵਿੱਚ ਕਿ ਉਹਦੇ ਬਾਗ ਸਨ ਜੀ ਸਰਹੰਦ ਵਿੱਚ ਟੋਡਰਮੱਲ ਦੇ। ਟੋਡਰਮੱਲ ਜਿਹੜਾ ਹੈਗਾ, ਉਹਨੇ ਆਪਣੇ ਬਾਗਾਂ ਦੇ ਵਿੱਚ ਸਾਹਿਬਜ਼ਾਦਿਆਂ ਦਾ ਸੰਸਕਾਰ ਕਿਉਂ ਨਹੀਂ ਕੀਤਾ? ਤਾਂ ਅੱਜ ਉਹਦਾ ਵੀ ਜਵਾਬ ਤੁਹਾਨੂੰ ਮਿਲ ਜਾਏਗਾ ਇਸ ਵੀਡੀਓ ਦੇ ਵਿੱਚ। ਉਹਨੇ ਇਜਾਜ਼ਤ ਮੰਗੀ ਕਿ ਮੈਨੂੰ ਸੰਸਕਾਰ ਕਰਨ ਦਿੱਤਾ ਜਾਵੇ। ਵਜ਼ੀਰ ਖਾਨ ਨੇ ਕਿਹਾ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੰਸਕਾਰ ਸਰਹੰਦ ਵਿੱਚ ਨਹੀਂ ਹੋ ਸਕਦਾ, ਤੇ ਉਹ ਸਰਹੰਦ ਵਿੱਚ ਸੀ ਉਸ ਵੇਲੇ। ਅੱਤੇਵਾਲੀ ਵੱਖਰਾ ਸੀ, ਪਿੰਡਾਂ ਵਾਲਿਆਂ ਨੂੰ ਪਤਾ ਹੋਣਾ ਹੈ ਕਿ ਚੌਧਰੀ ਅੱਤੇਵਾਲ ਆਏ ਆ ਜੀ। ਉਹਨੇ ਕਿਹਾ ਕਿ ਜੇ ਤੁਸੀਂ ਇਜਾਜ਼ਤ ਦਿਓ ਤਾਂ ਆਪਾਂ ਇਹ ਸੰਸਕਾਰ ਕਰ ਸਕੀਏ। ਉਹਨੇ ਕਿਹਾ ਵੀ ਨਹੀਂ, ਇਹ ਨਹੀਂ ਹੋ ਸਕਦਾ। ਵਜ਼ੀਰ ਖਾਂ ਕਹਿੰਦਾ। ਟੋਡਰਮੱਲ ਜੀ ਨੇ ਫੇਰ ਜ਼ੋਰ ਪਾਇਆ, ਸਿਫਾਰਸ਼ ਲਾਈ, ਮੈਂ ਸੰਸਕਾਰ ਕਰਨਾ ਚਾਹੁੰਦਾ, ਤੁਸੀਂ ਦੇਖੋ ਮਾਨਵਤਾ ਦੇ ਆਧਾਰ ਤੇ ਮੈਨੂੰ ਇਜਾਜ਼ਤ ਦੇ ਦਿਓ। ਉਹਨੇ ਕਿਹਾ ਵੀ ਜੇ ਤੂੰ ਕਰਨਾ ਹੈ ਤਾਂ ਪਹਿਲਾਂ ਉੱਥੇ ਜਾ ਕੇ ਨਿਸ਼ਾਨਦੇਹੀ ਕਰਕੇ ਆ, ਤੈਨੂੰ ਥਾਂ ਕਿੰਨੀ ਚਾਹੀਦੀ ਹੈ, ਪਰ ਇੱਥੋਂ ਬਾਹਰ, ਸਰਹੰਦ ਤੋਂ ਬਾਹਰ ਜਾ ਕੇ ਮੈਨੂੰ। ਫੇਰ ਕਿਹਾ ਜਾਂਦਾ ਹੈ ਕਿ ਟੋਡਰਮੱਲ ਚੌਧਰੀ ਅੱਤੇਵਾਲ ਕੋਲ ਆਇਆ, ਅੱਤੇਵਾਲ ਅੱਤੇਵਾਲੀ ਪਿੰਡ।
ਫਿਰ ਉਹਨੇ ਇੱਥੇ ਆ ਕੇ ਨਿਸ਼ਾਨ ਲਾ ਕੇ ਗਿਆ ਉਹ ਬਈ ਇੰਨੀ ਕੁ ਥਾਂ 'ਚ ਮੈਂ ਚਿਖਾ ਚਿਣ ਲਵਾਂਗਾ। ਉੱਥੇ ਨਿਸ਼ਾਨ ਲਾਇਆ ਤੇ ਫਿਰ ਵਜ਼ੀਰ ਖਾਨ ਨੇ ਕਿਹਾ ਕਿ ਜਿੱਥੇ ਤੂੰ ਨਿਸ਼ਾਨ ਲਾ ਕੇ ਆਇਆ, ਸਾਰੀ ਧਰਤੀ ਤੈਨੂੰ ਸੋਨੇ ਦੀਆਂ ਮੋਹਰਾਂ ਨਾਲ ਖਰੀਦਣੀ ਪਊਗੀ, ਕਿਉਂਕਿ ਲਾਲਚੀ ਸੀ ਤੇ ਬਾਕੀ ਉਹਨੂੰ ਲੱਗਦਾ ਸੀ ਕਿ ਇਹ ਇੰਨੀਆਂ ਮੋਹਰਾਂ ਨਹੀਂ ਖਰੀਦ ਕੇ ਲਿਆ ਸਕਦੇ। ਕਿੰਨੀਆਂ ਲੱਗ ਸਕਦੀਆਂ ਨੇ ਮੋਹਰਾਂ, ਹੁਣ ਤੁਸੀਂ ਸੋਚੋ ਜਰਾ। ਇਤਿਹਾਸ ਕਹਿੰਦਾ ਜੋ ਕੁਝ ਟੋਡਰਮੱਲ ਜੀ ਦੇ ਘਰ ਸੀ, ਹੀਰੇ, ਮੋਤੀ, ਜਵਾਹਰਾਤ, ਗਹਿਣੇ, ਉਹਨੇ ਸਾਰੇ ਦੇ ਕੇ ਤੇ ਉਹਦੇ ਬਦਲੇ ਦੇ ਵਿੱਚ ਮੋਹਰਾਂ ਲੈ ਆਂਦੀਆਂ ਜੀ। ਜਦੋਂ ਉਹ ਮੋਹਰਾਂ ਕਹਿੰਦੇ ਆ ਚਿਣਨੀਆਂ ਸ਼ੁਰੂ ਕਰਦਾ, ਲੇਟਵੀਆਂ ਮੋਹਰਾਂ ਪਹਿਲਾਂ ਚਿਣਦੇ ਆ ਜੀ, ਕਿਉਂਕਿ ਉਹਨੇ ਕਿਹਾ ਸੀ ਮੋਹਰਾਂ ਚਿਣੇਗਾ ਤੇ ਫੇਰ ਤੈਨੂੰ ਜਗ੍ਹਾ ਮਿਲੂਗੀ, ਜਿੰਨੀ ਜਗ੍ਹਾ 'ਚ ਤੂੰ ਮੋਹਰਾਂ ਚਿਣੇਗਾ ਉਹ ਤੇਰੀ। ਜਦੋਂ ਕਹਿੰਦੇ ਆ ਮੋਹਰਾਂ ਚਿਣ ਲਈਆਂ ਤਾਂ ਹੁਣ ਜਿਹੜਾ ਉਹ ਵਜ਼ੀਰ ਖਾਂ ਉਹ ਆਪਦੇ ਬਚਨਾਂ ਤੋਂ ਫਿਰ ਜਾਂਦਾ, ਲਾਲਚ ਮਨ ਵਿੱਚ ਆ ਜਾਂਦਾ ਤੇ ਕਹਿੰਦਾ ਵੀ ਇਹ ਜਗ੍ਹਾ ਤੈਨੂੰ ਤਾਂ ਮਿਲੂਗੀ ਜੇਕਰ ਤੂੰ ਇਹ ਮੋਹਰਾਂ ਖੜ੍ਹੀਆਂ ਕਰਕੇ ਲਾਵੇਂਗਾ। ਹੁਣ ਟੋਡਰਮੱਲ ਜੀ ਦੇ ਘਰ ਜੋ ਕੁਝ ਸੀ ਉਹਨੇ ਸਾਰਾ ਕੁਝ ਇਕੱਠਾ ਕਰਕੇ ਲੈ ਆਂਦਾ ਸੀ, ਪਰ ਕਹਿੰਦੇ ਆ ਉੱਥੇ ਫਿਰ ਟੋਡਰਮੱਲ ਦੀ ਬੇਟੀ ਆਉਂਦੀ ਹੈ, ਉਹ ਕਹਿੰਦੀ ਹੈ ਵੀ ਪਿਤਾ ਜੀ, ਮੇਰੇ ਵਿਆਹ ਲਈ ਜਿਹੜਾ ਵੀ ਤੁਸੀਂ ਕੁਝ ਗਹਿਣਾ ਗੱਟਾ ਜਾਂ ਸੋਨਾ ਵਗੈਰਾ ਰੱਖਿਆ, ਉਹ ਸਾਰਾ ਤੁਸੀਂ ਵੇਚ ਕੇ ਮੋਹਰਾਂ ਲੈ ਆਓ ਤੇ ਇਹ ਖੜ੍ਹੀਆਂ ਮੋਹਰਾਂ ਕਰਕੇ ਇਹਨੂੰ ਇਹਦੇ ਜਿਵੇਂ ਕਹਿੰਦਾ ਉਵੇਂ ਦੇ ਦਿਓ, ਪਰ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਫਿਰ ਜੋ ਕੁਝ ਵੀ ਉਹਦੇ ਕੋਲ ਸੀ, ਇੱਕ ਟੋਡਰਮੱਲ, ਦੂਜਾ ਉਹਦਾ ਭਰਾ ਨਾਗਰਮੱਲ, ਉਹ ਦੋਵੇਂ ਆਏ। ਉਹਨਾਂ ਦੋਵਾਂ ਨੇ ਰਲ ਕੇ ਜੋ ਹੀਰੇ ਮੋਤੀ ਸੋਨਾ ਜੋ ਵੀ ਘਰ ਵਿੱਚ ਤੁਹਾਨੂੰ ਦੱਸਿਆ ਉਹਦੀ ਬੇਟੀ ਕੋਲੋਂ ਜਾਂ ਘਰ ਵਿੱਚੋਂ ਮਿਲਿਆ ਦੋਨਾਂ ਦੇ, ਉਹ ਵੇਚ ਕੇ ਮੋਹਰਾਂ ਲੈ ਆਂਦੀਆਂ। ਤੇ ਫਿਰ ਇੱਥੇ ਵਜ਼ੀਰ ਖਾਂ ਆਇਆ ਜਿੱਥੇ ਸੰਸਕਾਰ ਕਰਨਾ ਸੀ, ਕਿਉਂਕਿ ਭਾਵੇਂ ਥਾਂ ਅੱਤੇ ਵਾਲੀ ਦੀ ਹੈ ਜੀ, ਪਰ ਸੂਬਾ ਤਾਂ ਸਰਹੰਦ ਹੀ ਹੈ ਨਾ, ਸੋ ਪੈਸੇ ਉਹਨੇ ਹੀ ਲੈਣੇ ਆ। ਇੱਥੇ ਉਹ ਮੂਹੜਾ ਡਾਹ ਕੇ ਬੈਠਾ ਸੀ, ਸੰਦਲੀ ਡਾਹ ਕੇ ਕਹਿ ਲਓ, ਜਿਹਨੂੰ ਆਪਾਂ ਕੁਰਸੀ ਵੀ ਕਹਿ ਦਿੰਦੇ ਹਾਂ ਅੱਜ ਕੱਲ੍ਹ। ਸੋ ਇੱਥੇ ਫਿਰ ਟੋਡਰਮੱਲ ਨੇ ਮੋਹਰਾਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ, ਪਰ ਸਰੀਰ ਨਹੀਂ ਆਏ ਸਾਹਿਬਜ਼ਾਦਿਆਂ ਦੇ, ਸਰੀਰ ਅਜੇ ਵੀ ਉੱਥੇ ਹੀ ਪਏ ਆ ਹੰਸਲਾ ਨਦੀ ਦੇ ਕਿਨਾਰੇ। ਤੁਸੀਂ ਇਹ ਗੱਲ ਦਾ ਹਿਸਾਬ ਲਾ ਕੇ ਦੇਖੋ ਕਿ ਉਹ ਸਰੀਰਾਂ ਦੇ ਕੋਲ ਜਾਣ ਤੱਕ ਨਹੀਂ ਦੇ ਰਿਹਾ ਉਹਨਾਂ ਨੂੰ। ਇੱਥੇ ਫਿਰ ਟੋਡਰਮੱਲ ਜੀ ਨੇ ਸਾਰੀ ਨਿਸ਼ਾਨਦੇਹੀ ਵਾਲੀ ਜਿਹੜੀ ਧਰਤੀ ਸੀ, ਇਹ 'ਤੇ ਟੇਢੀਆਂ ਮੋਹਰਾਂ ਖੜ੍ਹੀਆਂ ਕਰਕੇ ਲਾ ਦਿੱਤੀਆਂ ਤੇ ਫਿਰ ਸਾਰੀਆਂ ਮੋਹਰਾਂ ਇਕੱਠੀਆਂ ਕਰਕੇ ਥੈਲੇ ਵਿੱਚ ਪਾਈਆਂ। ਵਜ਼ੀਰ ਖਾਨ ਦੇ ਸਾਥੀ ਉਹਨੂੰ ਲੈ ਤੁਰੇ ਨੇ। ਫਿਰ ਇੱਥੇ ਇੱਕ ਸਿੱਖ ਸੀ ਜੀ, ਭਾਈ ਜੋਧ ਸਿੰਘ ਜੀ, ਇਹ ਵੀ ਉਸ ਪਿੰਡ ਦਾ ਰਹਿਣ ਵਾਲਾ ਸੀ।
ਹੁਣ ਇੱਥੇ ਇਹ ਯਾਦ ਰੱਖਿਓ ਕਿ ਜਿਹੜਾ ਜ਼ਿਆਦਾ ਜ਼ਿਕਰ ਆਉਂਦਾ ਹੈ ਨਾ ਜੀ ਭਾਈ ਰਾਮਾ ਤੇ ਭਾਈ ਤ੍ਰਿਲੋਕਾ ਜੀ ਦਾ, ਉਹਨਾਂ ਦਾ ਜ਼ਿਕਰ ਚਮਕੌਰ ਦੀ ਗੜ੍ਹੀ ਦਾ ਹੈ ਜੀ। ਉੱਥੇ ਉਹ ਸੰਸਕਾਰ ਕਰਕੇ ਆਇਆ। ਇੱਥੇ ਫਿਰ ਟੋਡਰਮੱਲ ਜਾਂਦਾ ਘਰ, ਆਪਣੀ ਘਰਵਾਲੀ ਨੂੰ ਤੇ ਬੱਚਿਆਂ ਨੂੰ, ਮੋਤੀ ਮਹਿਰਾ ਦੀ ਮਾਤਾ ਨੂੰ, ਇਹਦੀ ਪਤਨੀ ਨੂੰ, ਇਹ ਸਾਰੇ ਜਾਣੇ ਇਹਨਾਂ ਨੂੰ ਲੈ ਆਉਂਦੇ ਨੇ ਆਪਣੇ ਨਾਲ। ਫਿਰ ਇਹ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਇਕੱਠਾ ਕਰਦੇ ਨੇ। ਇਹਨਾਂ ਸਰੀਰਾਂ ਦਾ ਫਿਰ ਇਸ਼ਨਾਨ ਕਰਾਇਆ ਜਾਂਦਾ। ਮਾਤਾ ਜੀ ਦਾ ਇਸ਼ਨਾਨ ਟੋਡਰਮੱਲ ਦੀ ਘਰਵਾਲੀ ਤੇ ਮੋਤੀ ਮਹਿਰਾ ਦੀ ਮਾਂ ਤੇ ਘਰਵਾਲੀ ਨੇ ਕਰਾਇਆ। ਸਾਹਿਬਜ਼ਾਦਿਆਂ ਦਾ ਜਿਹੜਾ ਇਸ਼ਨਾਨ ਆ, ਉਹ ਭਾਈ ਟੋਡਰਮੱਲ ਜੀ, ਉਹਨਾਂ ਦੇ ਭਰਾ ਭਾਈ ਨਾਗਰਮੱਲ ਜੀ ਤੇ ਮੋਤੀ ਮਹਿਰਾ ਜੀ ਨਾਲ ਲੱਗੇ ਨੇ। ਇਹਨਾਂ ਨੇ ਰਲ ਕੇ ਇਸ਼ਨਾਨ ਕਰਾਇਆ। ਹੁਣ ਮੈਂ ਸੋਚਦੀ ਹਾਂ ਕਿ ਕਿਵੇਂ ਉਹਨਾਂ ਨੇ ਖੂਨ ਸਾਫ਼ ਕੀਤਾ ਹੋਣਾ, ਕਿਹੋ ਜਿਹੇ ਜ਼ਖਮ ਲੱਗੇ ਹੋਣਗੇ, ਕਿਹੋ ਜਿਹੀਆਂ ਪਿੰਡੇ ਤੇ ਲਾਸਾਂ ਪਈਆਂ ਹੋਣਗੀਆਂ। ਉੱਥੇ ਫਿਰ ਜਿਹੜਾ ਬਿਬਾਨ ਤਿਆਰ ਕੀਤਾ ਗਿਆ, ਇੱਕੋ ਤਿਆਰ ਕੀਤਾ ਗਿਆ ਤੇ ਉਹਨੇ ਵੱਡਾ ਜਿਹਾ ਬਿਬਾਨ ਤਿਆਰ ਕੀਤਾ। ਇੱਥੇ ਫਿਰ ਆਪਣੇ ਸੇਵਾਦਾਰ ਕਹਿ ਲਓ ਜਾਂ ਨੌਕਰ ਕਹਿ ਲਓ, ਕੋਈ ਨੌਕਰ ਟੋਡਰਮੱਲ ਦਾ ਉਹਦੀ ਆਗਿਆ ਤੋਂ ਬਾਹਰ ਨਹੀਂ ਗਿਆ ਜੀ। ਉਹਨੇ ਫਿਰ ਕਿਹਾ, ਇੱਦਾਂ ਕਰੋ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਤੇ ਮਾਤਾ ਜੀ ਨੇ, ਇਹਨਾਂ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ 'ਚ ਕਰਾਂਗੇ। ਉੱਥੇ ਫਿਰ ਜੀ ਉਹਨਾਂ ਨੇ ਚੰਦਨ ਦੀਆਂ ਲੱਕੜਾਂ ਤੇ ਇੱਕ ਮਿੱਟੀ ਦਾ ਮਟਕਾ ਜੋ ਘਿਓ ਦਾ ਭਰ ਕੇ ਲਿਆਂਦਾ ਗਿਆ ਤੇ ਨਾਲ ਕੁਝ ਸਮੱਗਰੀ। ਹੁਣ ਗੁਰਸਿੱਖੋ, ਇੱਥੇ ਇਹ ਜਿਹੜਾ ਫਿਰ ਬਿਬਾਨ ਤਿਆਰ ਕੀਤਾ ਗਿਆ ਸੀ ਨਾ, ਉਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਲਈ ਉਹ ਲੈ ਕੇ ਉੱਥੋਂ ਫਿਰ ਤੁਰੇ ਨੇ ਤੇ ਸਤਿਗੁਰ ਸਤ ਜੀ ਦਾ ਜਾਪ ਕਰਦੇ, ਸਤਿਨਾਮ ਵਾਹਿਗੁਰੂ ਕਹਿੰਦੇ ਹੋਏ, ਬਾਣੀ ਪੜ੍ਹਦੇ ਹੋਏ ਫਿਰ ਇੱਥੇ ਆਉਂਦੇ ਆ ਜੀ, ਜਿੱਥੇ ਮੋਹਰਾਂ ਦੇ ਕੇ ਜ਼ਮੀਨ ਖਰੀਦੀ ਸੀ। ਇੱਥੇ ਫਿਰ ਉਹ ਚਿਖਾ ਚਿਣਦੇ ਨੇ ਆਪਣੇ ਹੱਥਾਂ ਨਾਲ। ਜਦੋਂ ਥੱਲੇ ਲੱਕੜਾਂ ਲੱਗ ਗਈਆਂ, ਫਿਰ ਉਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇਹਦੇ ਤੇ ਪਾ ਦਿੰਦੇ ਨੇ। ਵਿਚਕਾਰ ਮਾਤਾ ਗੁਜਰ ਕੌਰ ਜੀ ਦਾ ਸਰੀਰ ਰੱਖਦੇ ਨੇ ਤੇ ਇਹਦੇ ਸੱਜੇ ਤੇ ਖੱਬੇ ਬਾਹਾਂ ਤੇ ਬਾਬਾ ਫਤਿਹ ਸਿੰਘ ਜੀ, ਤੇ ਜਿਹੜੀ ਸੱਜੇ ਪਾਸੇ ਵਾਲੀ ਬਾਂਹ ਉਹ ਤੇ ਬਾਬਾ ਫਤਿਹ ਸਿੰਘ ਜੀ ਨੇ, ਜਿਹੜੀ ਖੱਬੇ ਪਾਸੇ ਵਾਲੀ ਬਾਂਹ ਉਹ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਪਾਉਂਦੇ ਨੇ, ਕਿਉਂਕਿ ਜਦੋਂ ਵੀ ਬਾਬਾ ਜੀ ਸੌਂਦੇ ਸਨ ਤਾਂ ਫਤਿਹ ਸਿੰਘ ਜੀ ਮਾਤਾ ਜੀ ਦੇ ਸੱਜੇ ਪਾਸੇ ਤੇ ਜ਼ੋਰਾਵਰ ਸਿੰਘ ਜੀ ਮਾਤਾ ਜੀ ਦੇ ਖੱਬੇ ਪਾਸੇ ਸੌਂਦੇ ਹੁੰਦੇ ਸੀ। ਸੋ ਟੋਡਰਮੱਲ ਦੀ ਘਰਵਾਲੀ ਜੋ ਕੀਮਤੀ ਦੁਸ਼ਾਲਾ ਲੈ ਕੇ ਆਈ ਸੀ, ਉਹ ਟੋਡਰਮੱਲ ਜੀ ਨੇ ਉਹਨਾਂ ਦੇ ਉੱਤੇ ਪਾਇਆ, ਉੱਤੇ ਚੰਦਨ ਦੀਆਂ ਲੱਕੜਾਂ ਚਿਣੀਆਂ। ਉਹਨੇ ਘਿਓ ਜਾਂ ਜਿਹੜਾ ਵੀ ਉਹ ਮੱਟ ਸੀ ਜਿਹਦੇ ਵਿੱਚ ਉਹ ਸਮੱਗਰੀ ਘਿਓ ਵਗੈਰਾ ਪਾਇਆ ਸੀ, ਉਹ ਉਹਨਾਂ ਦੇ ਉੱਤੇ ਪਾਤਾ।
ਉਹ ਸਾਰਾ ਕੁਝ ਜੋ ਜਲਣ ਵਾਸਤੇ ਚਾਹੀਦਾ ਸੀ, ਇਹਨੂੰ ਪੂਜਾ ਨਾਲ ਨਾ ਜੋੜ ਕੇ ਚੱਲਿਓ। ਇਹ ਸਾਰੀ ਜਿਹੜੀ ਸਮੱਗਰੀ ਪਾ ਕੇ ਤੇ ਫਿਰ ਕਹਿੰਦੇ ਆ ਟੋਡਰਮਲ ਜੀ ਨੇ ਇਸ ਚਿਖਾ ਨੂੰ ਅਗਨ ਦਿਖਾਈ ਸੀ। ਇਹ ਜਦੋਂ ਚਿਖਾ ਨੂੰ ਪੂਰੀ ਜਦੋਂ ਅਗਨ ਭੇਟਾ ਕਰ ਦਿੱਤਾ ਗਿਆ ਤੇ ਲਾਂਬੂ ਲੱਗ ਗਏ, ਦੀਵਾਨ ਟੋਡਰਮਲ, ਨਾਗਰਮਲ, ਉਹਨਾਂ ਦਾ ਪਰਿਵਾਰ, ਮੋਤੀ ਮਹਿਰਾ ਤੇ ਉਹਨਾਂ ਦਾ ਪਰਿਵਾਰ, ਇੱਥੇ ਚਿਖਾ ਬਲਣ ਲੱਗ ਗਈ ਹੈ ਤੇ ਇਹ ਪਿੱਛੇ ਖਲੋ ਕੇ ਗੁਰੂ ਗੁਰੂ ਜਪਣ ਲੱਗ ਪਏ ਨੇ ਤੇ ਬਹੁਤ ਰੋਏ। ਇੰਨਾ ਰੋਏ ਕਿ ਇਤਿਹਾਸ ਕਹਿੰਦਾ ਟੋਡਰਮਲ ਦਾ ਗੜ ਪਾਟ ਗਿਆ ਸੀ ਜੀ। ਉਹ ਬਹੁਤ ਰੋਇਆ। ਉੱਥੇ ਸਭ ਬੈਰਾਗ ਵਿੱਚ ਸੀ ਕਿਉਂਕਿ ਉਹ ਅੰਦਰੋਂ ਪਿਘਲ ਗਏ ਸੀ। ਪਰ ਮੈਂ ਫਿਰ ਵੀ ਕਹਿੰਦੀ ਹਾਂ ਕਿ ਸੱਚੇ ਪਾਤਸ਼ਾਹ, ਇਹ ਕੈਸੀ ਖੇਡ ਹੈ। ਜਿੱਦਣ ਇਹਨਾਂ ਦਾ ਜਨਮ ਹੋਇਆ ਸੀ ਉੱਦਣ ਕਿੰਨੀਆਂ ਖੁਸ਼ੀਆਂ ਮਨਾਈਆਂ ਗਈਆਂ ਸਿੱਖਾਂ ਨੇ, ਕਿੰਨੇ ਢੋਲ ਵਜਾਏ ਹੋਣਗੇ, ਨਗਾਰੇ ਵਜਾਏ ਹੋਣਗੇ, ਗੁਰਬਾਣੀ ਦਾ ਸ਼ਬਦ ਗੁਣਗਾਨ ਕੀਤੇ ਹੋਣਗੇ। ਅੱਜ ਇਹਨਾਂ ਦਾ ਸੰਸਕਾਰ ਹੁੰਦਾ ਪਿਆ ਤੇ ਗਿਣਤੀ ਦੇ 4-5 ਸਿੱਖ। ਸੰਗਤ ਜੀ, ਇੱਥੋਂ ਫਿਰ ਜਿੰਨੀ ਦੇਰ ਤੱਕ ਅਗਨ ਬਲਦੀ ਰਹੀ, ਟੋਡਰਮਲ, ਮੋਤੀ ਰਾਮ ਜਿਹੜੇ ਸੀਗੇ ਮਹਿਰਾ ਜੀ, ਉਹ ਪਿੱਛੇ ਰਹੇ। ਫੇਰ ਕੀ ਹੋਇਆ, ਚਿਖਾ ਜਿਹੜੀ ਸੀ ਰਾਖ, ਸਿਆਲ ਦੇ ਦਿਨ ਸਨ, ਸੋ ਠੰਡੀ ਹੋ ਜਾਂਦੀ ਹੈ ਜੀ ਕੁਝ ਸਮੇਂ ਬਾਅਦ। ਤੇ ਦੀਵਾਨ ਟੋਡਰਮਲ ਆਏ, ਉਹਨਾਂ ਨੇ ਫੇਰ ਇਸ ਵਿਭੂਤ ਨੂੰ ਇਕੱਠਾ ਕੀਤਾ। ਅਸਥੀਆਂ, ਫਿਰ ਬੇਨਤੀ ਹੈ ਜੀ ਮਾਤਾ ਜੀ ਦੀਆਂ ਤੇ Sahibzade ਦੀਆਂ, ਛੋਟੇ ਛੋਟੇ ਅਸਤ ਪਛਾਣੇ ਜਾਣੇ ਸੀ ਜੀ। 7 ਸਾਲ ਤੇ 9 ਸਾਲ ਦੇ ਬੱਚਿਆਂ ਦੇ ਅਸਤ ਕੀ ਹੁੰਦੇ ਆ ਜੀ। ਇਹ ਸਾਰੇ ਇਕੱਠੇ ਕਰਕੇ ਇੱਕ ਬਰਤਨ ਦੇ ਵਿੱਚ ਪਾਏ ਗਏ ਤੇ ਵਿਭੂਤ ਵੱਖਰੀ ਪਾ ਦਿੱਤੀ ਗਈ। ਹੁਣ ਜਿਹੜੀ ਵਿਭੂਤ ਆ ਉਹ ਭਾਈ ਜੋਧ ਸਿੰਘ ਜੀ, ਜਿਨ੍ਹਾਂ ਦਾ ਮੈਂ ਪਿੱਛੇ ਜ਼ਿਕਰ ਕੀਤਾ ਸੀ ਕਿ ਇਸੇ ਪਿੰਡ ਦੇ ਸੀ, ਇਹ ਵੀ ਨਾਲ ਲੱਗੇ ਨੇ, ਉਹ ਲੈ ਕੇ ਇੱਥੋਂ ਅਲੋਖਰ ਨੂੰ ਤੁਰ ਪਏ, ਕਿਉਂਕਿ ਸਤਿਗੁਰ ਸਨ ਮਾਲਵੇ 'ਚ ਉਸ ਸਮੇਂ। ਇਹਦਾ ਮਤਲਬ ਸੀ ਕਿ ਉਹ ਕਹਿੰਦਾ ਵੀ ਮੈਂ ਜਾ ਕੇ ਗੁਰੂ ਸਾਹਿਬ ਨੂੰ ਮਿਲਾਂਗਾ ਤੇ ਦੱਸਾਂਗਾ ਇਹ ਸਾਰੀ ਘਟਨਾ ਬਾਰੇ, ਉਹਨਾਂ ਦੇ ਸੰਸਕਾਰ ਬਾਰੇ, ਤੇ ਇਹ ਵਿਭੂਤ ਲੈ ਕੇ ਚਲਾ ਜਾਂਦਾ ਹੈ। ਤੇ ਇਹ ਕਿਹਾ ਜਾਂਦਾ ਹੈ ਕਿ ਜਿਹੜੀਆਂ ਉਹ ਅਸਥੀਆਂ ਨੇ ਤੇ ਕੁਝ ਵਿਭੂਤ ਉਹ ਇੱਥੇ ਰੱਖ ਕੇ ਇੱਥੇ ਹੀ ਸੰਸਕਾਰ ਜਿੱਥੇ ਹੋਇਆ ਸੀ, ਕਿਉਂਕਿ ਇਹ ਥਾਂ ਜਿਹੜੀ ਸੀ ਇਹ ਟੋਡਰਮਲ ਨੇ ਕਿਉਂਕਿ ਖਰੀਦ ਲਈ ਸੀ ਜੀ। ਸੋ ਉਹ ਇੱਥੇ ਰੱਖ ਕੇ ਇਹਦੇ ਉੱਤੇ ਇੱਕ ਥੜਾ ਬਣਾ ਦਿੱਤਾ ਗਿਆ। ਇਹ ਗੁਰਦੁਆਰਾ ਜੋਤੀ ਸਰੂਪ ਜੋ ਤੁਸੀਂ ਜਾਣਦੇ ਹੋ ਨਾ ਜੀ, ਉੱਥੇ ਤੁਸੀਂ ਦੇਖੋਗੇ ਮੰਜੀ ਸਾਹਿਬ ਦੇ ਹੇਠਾਂ ਜੋ ਚਿੱਟੀ ਚਾਦਰ ਵਿਛੀ ਪਈ ਹੈ, ਉਹ ਉਹੀ ਥਾਂ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ, ਜਿੱਥੇ ਅੱਜ ਵੀ ਅਸਥੀਆਂ ਦੱਬੀਆਂ ਪਈਆਂ ਨੇ।
ਸੰਗਤ ਜੀ, ਜਿੱਥੇ ਆਪਾਂ ਦਰਸ਼ਨ ਕਰਨ ਜਾਂਦੇ ਹਾਂ, ਉਹ ਇਹ ਜਗ੍ਹਾ ਹੈਗੀ ਹੈ ਜਿੱਥੇ ਉਹਨਾਂ ਦੇ ਅਸਥ ਪਏ ਨੇ। ਫਿਰ ਜੀ ਦੀਵਾਨ ਟੋਡਰਮਲ ਬਾਰੇ ਕਿਹਾ ਜਾਂਦਾ ਹੈ ਕਿ ਉਹਨੇ ਕੋਈ ਪਰਵਾਹ ਨਹੀਂ ਕੀਤੀ ਕਿਸੇ ਵੀ ਮੁਗਲ ਦੀ, ਕਿਸੇ ਵੀ ਸ਼ਾਸਕ ਦੀ। ਉਹ ਇੱਥੇ ਆਉਂਦਾ ਸੀ ਜੀ। ਇੱਥੇ ਫਿਰ ਉਹ ਕਿੰਨਾ ਕਿੰਨਾ ਸਮਾਂ ਬੈਰਾਗ 'ਚ ਰੋਈ ਜਾਂਦਾ, ਸਿਮਰਨ ਕਰੀ ਜਾਂਦਾ ਦੀਵਾਨ ਟੋਡਰਮਲ। ਸੋ ਇਸ ਤਰ੍ਹਾਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਤੇ ਹੁਣ ਕਿਉਂਕਿ ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਮੈਂ ਇੱਕ ਵੀਡੀਓ ਵੀ ਪਾਈ ਸੀ ਜੀ ਕਿ ਇਹਨਾਂ ਦਿਨਾਂ ਦੇ ਵਿੱਚ ਪਤਾ ਨਹੀਂ ਕੌਣ ਇਹਨਾਂ ਨੂੰ ਸਿਖਾਉਂਦਾ ਕਿ ਵੈਸੇ ਹੀ ਆਪਾਂ ਰੀਸੋ ਰੀਸ ਕਰੀ ਜਾਂਦੇ ਹਾਂ, ਕਿੰਨੇ ਪ੍ਰਕਾਰ ਦੇ ਸਿੱਖ ਵੀਰਾਂ ਵੱਲੋਂ ਤੇ ਹੋਰ ਸੰਗਤ ਵੱਲੋਂ ਲੰਗਰ ਲਾਏ ਜਾਂਦੇ ਜੀ, ਵੱਖ-ਵੱਖ ਪ੍ਰਕਾਰ ਦੇ ਉਹਦੇ 'ਚ ਭੋਜਨ ਪਦਾਰਥ ਖਵਾਏ ਜਾਂਦੇ ਆ, ਮਠਿਆਈਆਂ ਤੇ ਹੋਰ ਪਤਾ ਨਹੀਂ ਕੀ ਭਾਂਤ ਪਤੀਲੇ। ਪਰ ਇਹਨਾਂ ਦਿਨਾਂ ਦੇ ਵਿੱਚ ਦਰਅਸਲ ਬਿਲਕੁਲ ਸਾਦੀ ਦਾਲ ਰੋਟੀ ਛਕਣੀ ਚਾਹੀਦੀ ਆ, ਠੀਕ ਹੈ ਜੀ। ਵੈਰਾਗਮਈ ਕੀਰਤਨ ਹੋਣਾ ਚਾਹੀਦਾ, ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕੀਤਾ ਜਾਣਾ ਚਾਹੀਦਾ, ਉਹਨਾਂ ਦੇ ਇਤਿਹਾਸ ਤੋਂ ਸਾਨੂੰ ਜਾਣੂ ਹੋਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਦੱਸਣਾ ਚਾਹੀਦਾ ਜੇ ਕਿਸੇ ਨੂੰ ਨਹੀਂ ਵੀ ਪਤਾ, ਕਿਉਂਕਿ ਜੇ ਆਪਣੇ ਘਰ ਦੇ ਵਿੱਚ ਕਿਸੇ ਦੀ ਮੌਤ ਹੋ ਜੇ ਜਾਂ ਕੋਈ ਬਿਮਾਰ ਪੈ ਜੇ ਤਾਂ ਆਪਾਂ ਨੂੰ ਖਾਣਾ ਪੀਣਾ ਕੁਝ ਨਹੀਂ ਚੰਗਾ ਲੱਗਦਾ। ਖਾਸ ਤੌਰ 'ਤੇ ਜੇਕਰ ਕੋਈ ਛੋਟਾ ਬੱਚੇ ਸੰਸਾਰ ਤੋਂ ਚਲਾ ਜਾਵੇ ਤੇ ਆਪਣੇ ਪੂਰੇ ਪਰਿਵਾਰ ਦੀਆਂ ਰੋਟੀਆਂ ਛੁੱਟ ਜਾਂਦੀਆਂ ਜੀ। ਤੇ ਤੁਸੀਂ ਸੋਚੋ ਕਿ ਐਡੀ ਵੱਡੀ ਸ਼ਹਾਦਤ ਹੋਈ ਹੋਵੇ ਤੇ ਆਪਾਂ ਨੂੰ ਕੀ ਸੋਭਦਾ ਕਿ ਆਪਾਂ ਉੱਥੇ ਭਾਂਤ ਭਤੀਲੇ ਲੰਗਰ ਲਗਾ ਕੇ ਭਾਂਤ ਭਤੀਲੇ ਪ੍ਰਕਾਰ ਦੇ ਭੋਜਨ ਛਕੀਏ। ਜੇ ਲੰਗਰ ਲਾਉਣਾ ਤਾਂ ਉਹਦੇ ਵਿੱਚ ਆਪਾਂ ਗੁਰਬਾਣੀ ਦਾ ਲੰਗਰ ਲਾ ਸਕਦੇ ਹਾਂ ਜੀ, ਇਤਿਹਾਸ ਤੋਂ ਜਾਣੂ ਕਰਵਾ ਸਕਦੇ ਹਾਂ। ਸਾਦੇ ਭੋਜਨ ਦੇ ਨਾਲ ਨਾਲ ਤੁਸੀਂ ਕੁਦਰਤ ਨੂੰ ਜ਼ਿਆਦਾ ਤੋਂ ਜ਼ਿਆਦਾ ਵੰਡ ਸਕਦੇ ਹੋ, ਦਰਖਤ ਲਾ ਸਕਦੇ ਹੋ, ਮਨੁੱਖਤਾ ਦੀ ਸੇਵਾ ਕਰ ਸਕਦੇ ਹੋ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਚੀਜ਼ਾਂ ਨੂੰ ਆਪਾਂ ਬੰਦ ਕਰੀਏ। ਕੋਈ ਬਾਜ਼ਾਰ ਨਹੀਂ ਲੱਗੇ ਹੋਣੇ ਚਾਹੀਦੇ, ਕੋਈ ਪੀਪਣੀਆਂ ਵਾਜਿਆਂ ਦੀ ਆਵਾਜ਼ਾਂ ਨਹੀਂ ਉੱਥੋਂ ਆਉਣੀਆਂ ਚਾਹੀਦੀਆਂ, ਕੋਈ ਝੂਲੇ ਨਹੀਂ ਉੱਥੇ ਹੋਣੇ ਚਾਹੀਦੇ, ਕਿਸੇ ਪ੍ਰਕਾਰ ਦੀ ਕੋਈ ਖੜਮਸਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਜਿਹੜੇ ਦਿਨ ਆ ਉਹ sikh itihas ਦੇ ਵਿੱਚ ਦਰਅਸਲ ਸੋਗ ਦੇ ਦਿਨ ਹੁੰਦੇ ਆ ਜੀ, ਠੀਕ ਹੈ। ਸੋ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਵੱਧ ਤੋਂ ਵੱਧ ਜਿਹੜਾ ਸਮਾਂ ਉਹਨਾਂ ਦੇ ਯਾਦ ਦੇ ਵਿੱਚ ਤੇ ਸਿਮਰਨ ਦੇ ਵਿੱਚ ਗੁਜ਼ਾਰਨਾ ਚਾਹੀਦਾ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਥੋੜ੍ਹਾ ਬਾਹਲਾ ਯੋਗਦਾਨ ਜਿਹੜਾ ਹੈਗਾ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸ਼ਰਧਾਂਜਲੀ ਦੇ ਤੌਰ 'ਤੇ ਦਓਗੇ ਜੀ, ਪਾਉਂਗੇ ਜੀ। ਸਾਨੂੰ ਦਿਓ ਇਜਾਜ਼ਤ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਵੱਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਸਰਵਣ ਕਰਾਂਗੇ।
ਇਤਿਹਾਸ ਨੂੰ ਸੁਣਾਉਂਦਿਆਂ ਜੇਕਰ ਕਿਤੇ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਗਲਤੀ ਹੋ ਗਈ ਹੋਵੇ ਤਾਂ ਸੰਗਤ ਬਖਸ਼ਣਯੋਗ ਹੈ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ 4 ਵਜੇ ਇਸੇ ਵੀਡੀਓ ਦੇ ਅਗਲੇ ਅਧਿਆਈ ਦੇ ਵਿੱਚ ਆਪਾਂ। ਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਨੂੰ ਸੁਣਨ ਦੇ ਲਈ ਜਲਦੀ ਨਾਲ Jot Punjabi vlogs ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।